ਤੂੰ ਕਿਉ ਨ ਤਰਹਿ ਰਵਿਦਾਸ ਰਾਗ ਭੈਰੂ ਮਹੱਲਾ ਪਹਿਲਾ ਘਰ ਪਹਿਲਾ ਚਉਪਦੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦ ਤੁਜ ਤੇ ਬਾਹਰ ਕਿਛੂ ਨਾ ਹੋਇ ਤੂੰ ਕਰ ਕਰ ਦੇਖਹਿ ਜਾਣਹਿ ਸੋਇ ਕਿਆ ਕਹੀਐ ਕਿਛੁ ਕਹੀ ਨਾ ਜਾਇ ਜੋ ਕਿਛ ਅਹ ਸਭ ਤੇਰੀ ਰਜ਼ਾਈ ਰਹਾਉ ਜੋ ਕਿਛ ਕਰਨਾ ਸੋ ਤੇਰੇ ਪਾਸ ਕਿਸ ਆਗੇ ਕੀਚੈ ਅਰਦਾਸ ਆਖਣ ਸੁਨਣਾ ਤੇਰੀ ਬਾਣੀ ਤੂੰ ਆਪੇ ਜਾਣ ਹੈ ਸਰਬ ਵਡਾਣੀ ਕਰੇ ਕਰਾਈ ਜਾਣੈ ਆਪ ਨਾਨਕ ਦੇਖੈ ਥਾਪ ਉਥਾਪ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਰਾਗ ਭੈਰੂ ਮਹੱਲਾ ਪਹਿਲਾ ਕਰ ਦੂਜਾ ਗੁਰ ਕੈ ਸ਼ਬਦ ਤਰੇ ਮਨ ਕੇਤੇ ਇੰਦਰਾਦਿਕ ਬ੍ਰਹਮਾਦ ਤਰੇ ਸਨਕ ਸੁਨੰਦਨ ਤਪਸੀ ਜਨ ਕੇਤੇ ਗੁਰ ਪ੍ਰਸਾਦੀ ਪਾਰ ਪਰੇ ਭਵਜਨ ਬਿਨ ਸ਼ਬਦੈ ਕਿਉ ਤਰੀਐ ਨਾਮ ਬਿਨਾ ਜਗ ਰੋਗ ਬਿਆਪਿਆ ਦੁਬਦਾ ਡੁਬ ਡੁਬ ਮਰੀਐ ਰਹਾ ਗੁਰ ਦੀਵਾ ਗੁਰ ਅਲਾਖਿ ਅਭੇਵਾ ਤੇ ਭਵਨ ਸੋਜੀ ਗੁਰ ਕੀ ਸੇਵਾ ਆਪੇ ਦਾਤ ਕਰੀ ਗੁਰ ਦਾਤੈ ਪਾਇਆ ਅਲਾਖਿ ਅਭੇਵਾ ਮਨ ਰਾਜਾ ਮਨ ਮਨ ਤੇ ਮਾਨਿਆ ਮਨਸਾ ਮਨਹਿ ਸਮਾਈ ਮਨ ਜੋਗੀ ਮਨ ਬਿਨਸ ਬਿਯੋਗੀ ਮਨ ਸਮਝੈ ਗੁਣ ਗਾਈ ਗੁਰ ਤੇ ਮਨ ਮਾਰਿਆ ਸ਼ਬਦ ਵਿਚਾਰਿਆ ਤੇ ਵਿਰਲੇ ਸੰਸਾਰਾ ਨਾਨਕ ਸਾਹਿਬ ਭਰਪੁਰ ਲੀਣਾ ਸਾਚ ਸ਼ਬਦ ਨਿਸਤਾਰਾ ਪੈਰੋਂ ਮਹੱਲਾ ਪਹਿਲਾ ਨੈਣੀ ਦ੍ਰਿਸ਼ਟ ਨਹੀਂ ਤਾਂ ਨਹੀਂ ਨਾ ਜਰ ਜੀਤਿਆ ਸਿਰ ਕਾਲੂ ਰੂਪ ਰੰਗ ਰਹਸ ਨਹੀਂ ਸਾਚਾ ਕਿਉ ਛੋੜੈ ਜਮ ਜਾਲੂ ਪ੍ਰਾਣੀ ਹਰ ਜਪ ਜਨਮ ਗਇਓ ਸਾਚ ਸ਼ਬਦ ਬਿਨ ਕਭੂ ਨਾ ਛੂਟਸ ਬਿਰਥਾ ਜਨਮ ਭਇਓ ਰਹਾਉ ਤਨ ਮਹਿ ਕਾਮ ਕ੍ਰੋਧ ਹਉ ਮਮਤਾ ਕਟਨ ਪੀਰ ਅਤ ਭਾਰੀ ਗੁਰਮਖ RAM ਜਪੋ ਰਸ ਰਸਨਾ ਇਨ ਬਿਦ ਤਰ ਤੂੰ ਤਾਰੀ ਬਹਿਰੇ ਕੰਨ ਅਕਲ ਪਈ ਹੋਸੀ ਸ਼ਬਦ ਸਹਿਜ ਨਹੀਂ ਬੂਝਿਆ ਜਨਮ ਪਦਾਰਥ ਮਨ ਮੁਖ ਹਾਰਿਆ ਬਿਨ ਗੁਰ ਅੰਦ ਨਾ ਸੂਝਿਆ ਰਹਿ ਉਦਾਸ ਆਸ ਨਿਰਾਸਾ ਸਹਜ ਧਿਆਨ ਬੈਰਾਗੀ ਰਣਵਤ ਨਾਨਕ ਗੁਰਮਖਸ਼ੂਟਸ ਰਾਮ ਨਾਮ ਲਿਵ ਲਾਗੀ ਪੈਰੋਂ ਮਹੱਲਾ ਪਹਿਲਾ ਭੂੰਡੀ ਚਾਲ ਚਰਨ ਕਰ ਖਿਸਰੇ ਤੁਚਾ ਦੇਹੇ ਕੁਮਲਾਨੀ ਨੇਤਰੀ ਧੁੰਦ ਕੰਨ ਭਏ ਬਹਿਰੇ ਮਨ ਮੁਖ ਨਾਮ ਨਾ ਜਾਣੀ ਅੰਧਨੇ ਕਿਆ ਪਾਇਆ ਜਾਗਿਆਈ RAM ਹਿਰਦੈ ਨਹੀਂ ਗੁਰ ਕੀ ਸੇਵਾ ਚਾਲੇ ਮੂਲ ਗਵਾਏ ਰਹਾਉ ਜਿਹਵਾ ਰੰਗ ਨਹੀਂ ਹਰ ਰਾਤੀ ਜਬ ਬੋਲੇ ਤਬ ਫੀਕੇ ਸੰਤ ਜਨਾ ਕੀ ਨਿੰਦਾ ਵਿਆਪਸ ਪਸ਼ੂ ਭਏ ਕਦੇ ਹੋਏ ਨਾ ਨੀਕੇ ਅੰਮ੍ਰਿਤ ਕਾ ਰਸ ਬਿਰਲੀ ਪਾਇਆ ਸਤ ਗੁਰ ਮੇਲ ਮਲਾਈ ਜਬ ਲਗ ਸ਼ਬਦ ਭੇਦ ਨਹੀਂ ਆਇਆ ਤਬ ਲਗ ਕਾਲ ਸੰਤਾਏ ਅਨ ਕੋ ਦਰ ਕਰ ਕਬਹੁ ਨ ਜਾਣਸ ਏ ਕੋ ਦਰ ਸਚਿਆਰਾ ਗੁਰ ਪ੍ਰਸਾਦ ਪਰਮ ਪਦ ਪਾਇਆ ਨਾਨਕ ਕਹਿ ਵਿਚਾਰਾ ਪੈਰੂ ਮਹੱਲਾ ਪਹਿਲਾ ਸਗਲੀ ਰੈਣ ਸੋਵਤ ਗਲ ਪਾਹੀ ਦਿਨ ਸਜੰਝਾਲ ਗੁ ਆਇਆ ਖਿਨ ਪਲ ਘੜੀ ਨਹੀਂ ਪ੍ਰਭ ਜਾਣਿਆ ਜਿਨ ਇਹੋ ਜਗ ਤੇ ਉਪਾਇਆ ਮਨ ਰੇ ਕਿਉ ਸ਼ੂਤਸ ਦੁਖ ਭਾਰੀ ਕਿਆ ਲੈ ਆਵਸ ਕਿਆ ਲੈ ਜਾਵਸ ਰਾਮ ਜੱਪੋ ਹੋ ਗੁਣਕਾਰੀ ਰਹਾਉ ਹੁੰਦੋ ਕਵਲ ਮਨ ਮੁਖ ਮਤ ਹੋਸੀ ਮਨ ਅੰਧੈ ਸਿਰ ਧੰਦਾ ਕਾਲ ਬਕਾਲ ਸਦਾ ਸਿਰ ਤੇਰੇ ਬਿਨ ਨਾਮੈ ਗਲ ਫੰਦਾ ਡਗਰੀ ਚਾਲ ਨੇਤਰ ਫੁਨ ਅੰਦਲੇ ਸ਼ਬਦ ਸੁਰਤ ਨਹੀਂ ਭਾਈ ਸ਼ਾਸਤਰ ਵੇਦ ਤ੍ਰੈ ਗੁਣ ਹੈ ਮਾਇਆ ਅੰਧ ਲੋ ਧੰਦ ਕਮਾਈ ਖੋਇਓ ਮੂਲ ਲਾਭ ਕਹਿ ਪਾਵਸ ਦੁਰਮਤ ਗਿਆਨ ਮਿਹੂਨੇ ਸ਼ਬਦ ਵਿਚਾਰ ਰਾਮ ਰਸ ਚਾਖਿਆ ਨਾਨਕ ਸਾਚ ਪਤੀਨੇ ਪੈਰੋਂ ਮਹੱਲਾ ਪਹਿਲਾ ਗੁਰ ਕੈ ਸੰਗ ਰਹਿ ਦਿਨ ਰਾਤੀ ਰਾਮ ਰਸਨ ਰੰਗ ਰਾਤਾ ਅਵਰ ਨਾ ਜਾਣਸ ਸ਼ਬਦ ਪਛਾਨਸ ਅੰਤਰ ਜਾਣ ਪਛਾਤਾ ਸੋ ਜਾਨੈ ਐ ਸਾ ਮੈ ਮਨ ਭਾਵੈ ਆਪ ਮਾਰ ਅਪਰੰਪਰ ਰਾਤਾ ਗੁਰ ਕੀ ਕਾਰ ਕਮਾਵੈ ਰਹਾਉ ਅੰਤਰ ਬਾਹਰ ਪੁਰਖ ਨਿਰੰਜਨ ਆਦ ਪੁਰਖ ਆਦੇਸੋ ਘਟ ਘਟ ਅੰਤਰ ਸਰਬ ਨਿਰੰਤਰ ਰਵ ਰਹਿਆ ਸਚ ਵੇਸੋ ਸਾਚ ਰਤੇ ਸਾਚੇ ਅੰਮ੍ਰਿਤ ਜੇਵਾ ਮਿੱਥਿਆ ਮੈਲ ਨਾਰਾਈ ਨਿਰਮਲ ਨਾਮ ਅੰਮ੍ਰਿਤ ਰਸ ਚਾਖਿਆ ਸ਼ਬਦ ਰਤੇ ਪਤ ਪਾਈ ਗੁਣੀ ਗੁਣੀ ਮਿਲ ਲਾਹਾ ਪਾਵਸ ਗੁਰਮੁਖ ਨਾਮ ਵਡਾਈ ਸਗਲੇ ਦੁੱਖ ਮਿਟਹਿ ਗੁਰ ਸੇਵਾ ਨਾਨਕ ਨਾਮ ਸਿਖਾਈ ਪੈਰੋ ਮਹੱਲਾ ਪਹਿਲਾ ਹਿਰਦੈ ਨਾਮ ਸਰਬ ਧਨ ਧਾਰਨ ਗੁਰ ਪ੍ਰਸਾਦੀ ਪਾਈਐ ਅਮਰ ਪਦਾਰਥ ਤੇ ਕਿਰਤਾਰਥ ਸਹਿਜ ਧਿਆਨ ਲਿਵ ਲਾਈਐ ਮਨ ਰੇ ਰਾਮ ਭਗਤ ਚਿਤ ਲਾਈਐ ਗੁਰਮੁਖ ਰਾਮ ਨਾਮ ਜਪ ਹਿਰਦੈ ਸਹਿਜ ਸੇਤੀ ਘਰ ਜਾਈਐ ਰਹਾਉ ਪਰਮ ਭੇਦ ਭਉ ਕਬਹੁ ਨਾ ਛੂਟਸ ਆਵਤ ਜਾਤ ਨਾ ਜਾਨੀ ਬਿਨ ਹਰ ਨਾਮ ਕੋ ਮੁਕਤ ਨਾ ਪਾਵਸ ਡੂਬ ਮੁਏ ਬਿਨ ਪਾਣੀ ਤੰਦਾਕਰਤ ਸਗਲੀ ਪਤਖੋਵਸ ਭਰਮ ਨਾ ਮਿਟਸ ਗਵਾਰਾ ਬਿਨ ਗੁਰ ਸ਼ਬਦ ਮੁਕਤ ਨਹੀਂ ਕਬਹੀ ਹੰਦਲੇ ਤੰਦ ਪਸਾਰਾ ਅਕਲ ਨਿਰੰਜਨ ਸਿਓ ਮਨ ਮਾਨਿਆ ਮਨ ਹੀ ਤੇ ਮਨ ਮੂਆ ਅੰਤਰ ਬਾਹਰ ਏਕੋ ਜਾਣਿਆ ਨਾਨਕ ਅਵਰਨਾ ਦੂਆ ਪੈਰੋ ਮਹੱਲਾ ਪਹਿਲਾ ਜਗਨੋ ਹੋਮ ਪੁਨ ਤਪ ਪੂਜਾ ਦੇਹ ਦੁਖੀ ਨਿਤ ਦੁਖ ਸਹੈ ਰਾਮ ਨਾਮ ਬਿਨ ਮੁਕਤ ਨਾ ਪਾਵਸ ਮੁਕਤ ਨਾਮ ਗੁਰਮੁਖ ਲਹਿ ਰਾਮ ਨਾਮ ਬਿਨ ਬਿਰਥੇ ਜਗ ਜਨਮਾ ਬਿਖ ਖਾਵੇ ਬਿਖ ਬੋਲੀ ਬੋਲੇ ਬਿਨ ਨਾਮੈ નિਫਲ ਮਰ ਭ੍ਰਮ ਨਾ ਰਹਾਉ ਪੁਸਤਕ ਪਾਠ ਵਿਆਕਰਣ ਵਖਾਣ ਸੰਧਿਆ ਕਰਮ ਤੇ ਕਾਲ ਕਰੈ ਬਿਨ ਗੁਰ ਸ਼ਬਦ ਮੁਕਤ ਕਹਾ ਪ੍ਰਾਣੀ ਰਾਮ ਨਾਮ ਬਿਨ ੁਰਜ ਮਰੇ ਡੰਡ ਕ ਮੰਡਲ ਸਿੱਖਾ ਸੂਤ ਧੋਤੀ ਤੀਰਥ ਗਮਨ ਅਤ ਭ੍ਰਮਨ ਕਰੈ ਰਾਮ ਨਾਮ ਬਿਨ ਸ਼ਾਂਤ ਨ ਆਵੈ ਜਪ ਹਰ ਹਰ ਨਾਮ ਸੋ ਪਾਰ ਪਰੈ ਜਟਾ ਮੁਕਟ ਤਨ ਭਸਮ ਲਗਾਈ ਵਸਤਰ ਛੋੜ ਤਨ ਲਗਨ ਭਇਆ ਰਾਮ ਨਾਮ ਬਿਨ ਤ੍ਰਿਪਤ ਨ ਆਵੈ ਕਿਰਤ ਕੈ ਬਾਂਦੈ ਭੀਖ ਭਇਆ ਜੇਤੇ ਜੀ ਜੰਤ ਜਲ ਥਲ ਮਹੀਲ ਜਤਰ ਕਤਰ ਤੂੰ ਸਰਬ ਜੀਆਂ ਗੁਰ ਪ੍ਰਸਾਦ ਰਾਖ ਲੈ ਜਨ ਕੋ ਹਰ ਰਸ ਨਾਨਕ ਝੋਲ ਪੀਆ ਰਾਗ ਭੈਰੋ ਮਹੱਲਾ ਤੀਜਾ ਚਉਪ ਦੇ ਘਰ ਪਹਿਲਾ ਇਕ ਓਅੰਕਾਰ ਸਤ ਗੁਰ ਪ੍ਰਸਾਦ ਜਾਤ ਕਾ ਗਰਭ ਨਾ ਕਰਿਓ ਕੋਈ ब्रह्मबिंदेशो ब्राह्मण होई जात का गर्भ ना कर मूर्ख ग्वारा इस गर्भ ते चलह बहुत बेकारा रहाउ चारि वर्ण आखै सब कोई ब्रह्म बिंद ते सब उपत होई माटी एक सगल संसारा बहुविध भांडे कड़े कुमारा पंच तत् मिल देही का अकारा ਕਟਵੱਧ ਕੋ ਕਰੈ ਵਿਚਾਰਾ ਕਹਿਤ ਨਾਨਕ ਇਹੋ ਜਿਉ ਕਰਮ ਬੰਧ ਹੋਈ ਬਿਨ ਸਤਗੁਰ ਭੇਟੇ ਮੁਕਤ ਨਾ ਹੋਈ ਪੈਰੋ ਮਹਲਾ ਤੀਜਾ ਜੋਗੀ ਗ੍ਰਹੀ ਪੰਡਿਤ ਭੇਖ ਧਾਰੀ ਇਹ ਸੂਤੇ ਆਪਣਾ ਅਹੰਕਾਰੀ ਮਾਇਆ ਮਦ ਮਾਤਾ ਰਹਿ ਆ ਸੋਈ ਜਾਗਤ ਰਹੈ ਨਾਮ ਉਸੈ ਕੋਈ ਰਹਾਉ ਸੋ ਜਾਗੈ ਜਿਸ ਸਤਗੁਰ ਮਿਲੈ ਪੰਚ ਦੂਤ ਉਹ ਵਸਗਤ ਕਰੈ ਸੋ ਜਾਗੈ ਜੋ ਤਤ ਵਿਚਾਰੈ ਆਪ ਮਰੈ ਅਵਰਾਂ ਨਹਿ ਮਾਰੈ ਸੋ ਜਾਗੈ ਜੋ ਏਕੋ ਜਾਣੈ ਪ੍ਰਕਿਰਤਿ ਛੋਡੈ ਤਤ ਪਛਾਨੈ ਚਹੋਂ ਵਰਨਾ ਵਿੱਚ ਜਾਗੈ ਕੋਈ ਜਮੈ ਕਾਲੈ ਤੇ ਛੂਟੈ ਸੋਈ ਕਹਿਤ ਨਾਨਕ ਜਨ ਜਾਗੈ ਸੋਈ ਗਿਆਨ ਏ ਅੰਜਨ ਜਾਕੀ ਨੇਤਰੀ ਹੋਏ ਪੈਰੋਂ ਮਹੱਲਾ ਤੀਜਾ ਜਾ ਕੋ ਰਾਖੈ ਆਪਣੀ ਸਰਣਾਈ ਸਾਚੀ ਲਾਗੇ ਸਾਚਾ ਫਲ ਪਾਈ ਰੇ ਜਨ ਕੈ ਸਿਓ ਕਰਹੁ ਪੁਕਾਰਾ ਹੁਕਮੇ ਹੋਵਾ ਹੁਕਮੇ ਵਰਤਾਰਾ ਰਹਾਉ ਇਹੋ ਆਕਾਰ ਤੇਰਾ ਹੈ ਧਾਰਾ ਹਿਨ ਮੈਂ ਬਿਨਸੈ ਕਰਤ ਨਾ ਲਾਗੇ ਬਾਰਾ ਕਰ ਪ੍ਰਸਾਦ ਇੱਕ ਖੇਲ ਦਿਖਾਇਆ ਗੁਰ ਕਿਰਪਾ ਤੇ ਪਰਮ ਪਦ ਪਾਇਆ ਕਹਿਤ ਨਾਨਕ ਮਾਰ ਜੀ ਵਾਲੇ ਸੋਏ ਐਸਾ ਬੂਝੋ ਭਰਮ ਨਾ ਭੂਲੋ ਕੋਏ ਪੈਰੋਂ ਮਹਲਾ ਤੀਜਾ ਮੈਂ ਕਾਮਣ ਮੇਰਾ ਕੰਤ ਕਰਤਾਰ ਜਿਹਾ ਕਰਾਏ ਤਿਹਾ ਕਰੀ ਸ਼ਿੰਗਾਰ ਜਾਂ ਤਿਸ ਭਾਵੇ ਤਾਂ ਕਰੇ ਭੋਗ ਤਨ ਮਨ ਸਾਚੇ ਸਾਹਿਬ ਜੋਗ ਰਹਾਉ ਉਸ ਤਤ ਨਿੰਦਾ ਕਰੇ ਕਿਆ ਕੋਈ ਜਾਂ ਆਪੇ ਵਰਤੈ ਏਕੋ ਸੋਏ ਗੁਰ ਪ੍ਰਸਾਦੀ ਪਿਰਮ ਕਸਾਈ ਮਿਲਉਗੀ ਦਇਆਲ ਪੰਜ ਸ਼ਬਦ ਵਜਾਈ ਭੰਤ ਨਾਨਕ ਕਰੇ ਕਿਆ ਕੋਈ ਜਿਸਨੋ ਆਪ ਮਲਾਵੇ ਸੋਏ ਪੈਰੋਂ ਮਹੱਲਾ ਤੀਜਾ ਸੂ ਮੋਨ ਜੇ ਮਨ ਕੀ ਦੁਬਦਾ ਮਾਰੀ ਦੁਬਦਾ ਮਾਰ ਬ੍ਰਹਮ ਵਿਚਾਰੇ ਇਸ ਮਨ ਕੋ ਕੋਈ ਖੋਜੋ ਭਾਈ ਮਨ ਖੋਜਤ ਨਾਮ ਨੋਂ ਨਿਧ ਪਾਈ ਰਹਾਉ ਮੂਲ ਮੋਹ ਕਰ ਕਰਤਾ ਜਗ ਤੇ ਪਾਇਆ ਮਮਤਾ ਲਾਏ ਭਰਮ ਭੁਲਾਇਆ ਇਸ ਮਨ ਤੇ ਸਭ ਪਿੰਡ ਪ੍ਰਾਣਾ ਮਨ ਕੈ ਵਿਚਾਰ ਹੁਕਮ ਬੁਝ ਸਵਾਨਾ ਕਰਮ ਹੋਵੈ ਗੁਰ ਕਿਰਪਾ ਕਰੈ ਇਹੋ ਮਨ ਜਾਗੈ ਇਸ ਮਨ ਕੀ ਦੁਬਦਾ ਮਰੇ ਮਨ ਕਾ ਸੁਭਾਉ ਸਦਾ ਬੈਰਾਗੀ ਸਭ ਮਹਿ ਵਸੈ ਅਤੀਤ ਅਨਰਾਗੀ ਕਹਿਤ ਨਾਨਕ ਜੋ ਜਾਣੈ ਭਿਉ ਆਦ ਪੁਰਖ ਨਿਰੰજન ਦੇਉ ਢੈਰੂ ਮਹੱਲਾ ਤੀਜਾ ਰਾਮ ਨਾਮ ਜਗਤ ਨਿਸਤਾਰਾ ਭਵਜਲ ਪਾਰਿ ਉਤਾਰਨ ਹਾਰਾ ਗੁਰ ਪ੍ਰਸਾਦੀ ਹਰ ਨਾਮ ਸੁਮਾਲ ਸਦ ਹੀ ਨਿਭਹਿ ਤੇਰੇ ਨਾਲ ਰਹਾਉ ਨਾਮ ਨਾ ਚੇਤ ਹੈ ਮਨ ਮੁਖ ਗਾਵਾਰਾ ਬਿਨ ਨਾਵੇਂ ਕੈਸੇ ਪਾਵਹਿ ਪਾਰਾ ਆਪੇ ਦਾਤ ਕਰੇ ਦਾਤਾਰ ਦੇਵਨ ਹਾਰੇ ਕਉ ਜੈਕਾਰ ਨਦਰ ਕਰੇ ਸਤਿਗੁਰੂ ਮਲਾਏ ਨਾਨਕ ਹਿਰਦੈ ਨਾਮ ਵਸਾਏ ਪੈਰੋ ਮਹੱਲਾ ਤੀਜਾ ਨਾਮੇ ਉਧਰੇ ਸਭ ਜਿਤਨੇ ਲੋਗ ਗੁਰਮੁਖ ਜਿਨਾ ਪ੍ਰਾਪਤ ਹੋਏ ਹਰ ਜੀਉ ਆਪਣੀ ਕਿਰਪਾ ਕਰੇ ਗੁਰਮੁਖ ਨਾਮ ਵਢਾਈ ਦੇ ਰਹਾਉ RAM ਨਾਮ ਜਿਨ ਪ੍ਰੀਤ ਪਿਆਰ ਆਪ ਉਧਰੇ ਸਭ ਕੁਲ ਉਧਾਰਨ ਹਾਰ ਬਿਨ ਨਾਵੇ ਮਨ ਮੁਖ ਜਮਪੁਰ ਜਾਹੇ ਔਖੇ ਹੋਵਹਿ ਚੋਟਾ ਖਾਹੇ ਆਪੇ ਕਰਤਾ ਦੇਵੈ ਸੋਏ ਨਾਨਕ ਨਾਮ ਪ੍ਰਾਪਤ ਹੋਏ ਪੈਰੋਂ ਮਹੱਲਾ ਤੀਜਾ ਗੋਵਿੰਦ ਪ੍ਰੀਤ ਸੰਕਾਦਿਕ ਉਧਾਰੇ ਰਾਮਨਾਮ ਸ਼ਬਦ ਵਿਚਾਰੇ ਹਰ ਜੀ ਹੋਇ ਆਪਣੀ ਕਿਰਪਾ ਧਾਰ ਗੁਰਮੁਖ ਨਾਮੇ ਲੱਗੇ ਪਿਆਰ ਰਹਾਉ ਅੰਤਰਪ੍ਰੀਤ ਭਗਤ ਸਾਚੀ ਹੋਏ ਪੂਰਾ ਗੁਰਮੇਲਾਵਾ ਹੋਏ ਨਿਜ ਕਰ ਵਸੈ ਸਹਿਜ ਸੁਭਾਈ ਗੁਰਮਕ ਨਾਮ ਵਸੈ ਮਨ ਆਈ ਆਪੇ ਵੀ ਕੈ ਵਿਖਣਹਾਰ ਨਾਨਕ ਨਾਮ ਰਖੋ ਓਰ ਧਾਰ ਪੈਰੋਂ ਮਹੱਲਾ ਤੀਜਾ ਕਲ ਯੁਗ ਮਹਿ RAM ਨਾਮ ਓਰ ਧਾਰ ਬਿਨ ਨਾਮੈ ਮਾਥੈ ਪਾਵੇ ਸ਼ਾਰ RAM ਨਾਮ ਦਿਲੱਬ ਹੈ ਭਾਈ ਗੁਰ ਪ੍ਰਸਾਦ ਵਸੈ ਮਨ ਆਈ ਰਹਾਉ ਰਾਮ ਨਾਮ ਜਨ ਪਾਲਹਿ ਸੋਏ ਪੂਰੇ ਗੁਰ ਤੇ ਪ੍ਰਾਪਤ ਹੋਏ ਹਰ ਕਾ ਭਾਣਾ ਮੰਨਹਿ ਸੇ ਜਨ ਪਰਵਾਨ ਗੁਰ ਕੈ ਸ਼ਬਦ ਨਾਮ ਨੀਸ਼ਾਨ ਸੋ ਸੇਵਹੁ ਜੋ ਕਲ ਰਹਿ ਆਤਾਰ ਨਾਨਕ ਗੁਰਮੁਖ ਨਾਮ ਪਿਆਰ ਪੈਰੋ ਮਹਲਾ ਤੀਜਾ ਕਲ ਯੁਗ ਮਹਿ ਬਹੁ ਕਰਮ ਕਮਾਹੀ ਨਾ ਰੋਤ ਨਾ ਕਰਮ ਥਾਂ ਪਾਹੀ ਕਾਲ ਯੁਗ ਮਹਿ ਰਾਮ ਨਾਮ ਹੈ ਸਾਰ ਗੁਰਮੁਖ ਸਾਚਾ ਲਗੈ ਪਿਆਰ ਰਹਾਉ ਤਨ ਮਨ ਖੋਜ ਕਰੈ ਮਹਿ ਪਾਇਆ ਗੁਰਮੁਖ ਰਾਮ ਨਾਮ ਚਿਤ ਲਾਇਆ ਗਿਆਨ ਅੰਜਨ ਸਤਿਗੁਰ ਤੇ ਹੋਇ ਰਾਮ ਨਾਮ ਰਵ ਰਹਿਆ ਤਿਹੋ ਲੋਇ ਕਾਲ ਯੁਗ ਮਹਿ ਹਰ ਜੀਉ ਏਕ ਹੋਰ ਰਤਨਾ ਕਾਈ ਨਾਨਕ ਗੁਰਮੁਖ ਹਿਰਦੈ RAM ਨਾਮ ਲਿਹੋ ਜਮਾਈ